ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਨੂਨੇ ਵਿਖੇ ਉਸ ਸਮੇਂ ਦਹਿਸ਼ਤ ਫੈਲ ਗਈ, ਜਦ ਇੱਥੇ ਢਾਈ ਏਕੜ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੇਰ ਰਾਤ ਗੋਲੀਆਂ ਚੱਲ ਗਈਆਂ। ਜਾਣਕਾਰੀ ਅਨੁਸਾਰ ਤੀਹ ਦੇ ਕਰੀਬ ਲੋਕ ਦੋ ਕਾਰਾਂ, ਟਰੈਕਟਰਾਂ ਅਤੇ ਮੋਟਰਸਾਈਕਲਾਂ ਤੇ ਆਏ ਅਤੇ ਘਰ ਵਿੱਚ ਦਾਖਲ ਹੋ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਘਰ ਦੀ ਛੱਤ ਤੇ ਜਾ ਆਪਣੀ ਜਾਨ ਬਚਾਈ। ਇਸ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ ਅਤੇ ਤਿੰਨ ਹੋਰ ਜ਼ਖਮੀ ਹੋਏ ਹਨ।
ਭਾਜੀ, ਸਾਡੇ ਭਰਜਾਈ ਭਰਾ ਸਾਡਾ ਗੁਜ਼ਰ ਗਿਆ, ਡੈਥ ਹੋ ਗਈ। ਭਰਜਾਈ ਸਾਡੀ ਦੀ ਜ਼ਮੀਨ ਸੀ, ਉਹਨਾਂ ਨੇ ਬੈ ਕਰਤੀ ਆ। ਜਿਨ੍ਹਾਂ ਨੂੰ ਬੈ ਕਰਤੀ ਆ, ਉਹਨਾਂ ਨੂੰ ਅਸੀਂ ਕਿਹਾ ਵੀ ਜਿੱਥੇ ਜਿੱਥੇ ਉਹਦੀ ਬਣਦੀ ਉੱਥੇ ਵਾਹਿਓ, ਧੱਕਾ ਨਾ ਕਰਿਓ ਸਾਡੇ ਨਾਲ। ਮੋਹਤਬਾਰ ਬੰਦੇ ਸੱਦ ਕੇ ਉਹਨਾਂ ਨਾਲ ਗੱਲ ਕੀਤੀ ਹੈ। ਮੋਹਤਬਾਰ ਬੰਦੇ ਕਹਿੰਦੇ ਵੀ ਅਸੀਂ ਤੁਹਾਡੀ ਵੱਟ ਪਵਾ ਦਾਂਗੇ ਸ਼ੁੱਕਰਵਾਰ ਆਣ ਕੇ। ਤੇ ਮੋਹਤਬਾਰ ਬੰਦੇ ਵੀ ਇੱਥੇ ਆਏ ਆ, ਉਹਨਾਂ ਹੁੰਦਿਆਂ ਮੰਨ ਗਏ ਆ। ਤੇ ਰਾਤ ਦਸ ਵਜੇ ਆਏ ਆ, ਕਣਕ ਬੀਜ ਕੇ ਰਾਤ ਦਸ ਵਜੇ ਆਣ ਕੇ ਉਹਨਾਂ ਬੂਹੇ ਗੜੀ ਚਾਂਗਰਾਂ ਮਾਰੀਆਂ, ਪੰਜ ਜਣੇ ਸੀ। ਤੇ ਅਸੀਂ ਫਿਰ ਉਹ ਗੱਡੀ ਜਿਹਨੂੰ ਘੇਰ ਲਈ ਉਹਨਾਂ ਦੀ, ਫਿਰ ਰਾਤ ਜਦੋਂ ਚਾਂਗਰਾਂ ਮਾਰੀਆਂ, ਅਸੀਂ ਕਿਹਾ ਕਿਉਂ ਚਾਂਗਰਾਂ ਮਾਰਦੇ ਸਾਡੇ ਬੂਹੇ ਗੜੀ ਆਣ ਕੇ? ਤੇ ਉਹ ਇੱਥੋਂ ਇੱਕ ਬੰਦਾ ਸੁੱਟ ਕੇ ਭੱਜ ਗਿਆ ਵਾ। ਉਹ ਪਿੰਡੋਂ ਉਹਨਾਂ ਦੇ ਬੰਡਾਲੇ ਤੋਂ ਆਏ ਆ ਸਰਪੰਚ, ਮੋਹਤਬਾਰ ਬੰਦੇ। ਉਹ ਆਂਦੇ ਸਾਡੀ ਜ਼ਿੰਮੇਵਾਰੀ ਤੇ ਤੁਸੀਂ ਬੰਦੇ ਜਾਣ ਦਿਓ, ਸਵੇਰੇ ਮੁਲਾਜ਼ਮ ਆਉਣਗੇ, ਪੁਲਿਸ ਆਊਗੀ ਤੇ ਉਹ ਆਪੇ ਗੱਲ ਕਰ ਲਊਗੀ। ਗੱਡੀ ਉਹਨਾਂ ਦੀ ਅਸੀਂ ਰਹਿਣ ਦਿਓ, ਤੁਸੀਂ ਗੱਡੀ ਆਪੇ ਇੱਥੇ ਸਵੇਰੇ ਮੁਲਾਜ਼ਮ ਵੇਖਣਗੇ ਆਣ ਕੇ। ਗੱਡੀ ਛੱਡ ਗਏ ਉਹ ਇੱਥੋਂ ਚਲੇ ਗਏ ਆ। ਉਹਦਾ ਮੁੰਡਾ ਭੱਜ ਕੇ ਗਿਆ ਇੱਥੋਂ, ਉਹਨੇ ਜਾ ਕੇ ਪੱਚੀ ਤੀਹ ਬੰਦੇ ਰਫਲਾਂ ਵਾਲੇ ਲੈ ਆਂਦੇ ਆ। ਉਹਨਾਂ ਆਣ ਕੇ ਫਿਰ ਉਹਨਾਂ ਫਾਇਰਿੰਗ ਸ਼ੁਰੂ ਕਰਤੀ ਆ, ਗਾਲਾਂ ਕੱਢੀਆਂ ਬਹੁਤ। ਸਾਡੇ ਕੋਲ ਖਾਲੀ ਹੱਥੀਂ, ਸਾਡੇ ਕੋਲ ਹਥਿਆਰ ਕੋਈ ਨਹੀਂ।
ਬਹੁਤ ਜ਼ਿਆਦਾ ਨੁਕਸਾਨ ਕੀਤਾ। ਬੱਚੇ ਨਿੱਕੇ ਨਿੱਕੇ ਜੀ ਸਹਿਮ ਗਏ, ਅਜੇ ਤੱਕ ਉਹ ਸਕੂਲ ਨਹੀਂ ਗਏ, ਕਹਿੰਦੇ ਕਿ ਨਹੀਂ ਜਾਣਾ ਅਸੀਂ। ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ।
ਤੁਸੀਂ ਪਿੰਡ ਤੋਂ ਬਾਹਰ ਬੈਕਾਂ ਤੇ ਰਹਿੰਦੇ ਜੀ?
ਹਾਂਜੀ, ਆਪਣਾ ਨਾ ਲਾਸਟ 'ਤੇ ਬੈਗ ਆ। ਬਾਕੀ ਰਾਤ ਆਪਣੀ ਗੱਡੀ ਭੁਲੇਖੇ ਨਾਲ ਆਪਣੀ ਗੱਡੀ ਵੀ ਭੰਨ ਗਏ ਜੀ। ਪੀਤੀ ਖਾਧੀ ਵਿੱਚ ਨਸ਼ੇ 'ਚ ਨਾ ਆਪਣੀ ਗੱਡੀ ਵੀ ਤੋੜ ਗਏ ਸਾਰੀ।
ਗੱਡੀ ਛੱਡ ਕੇ ਇੱਥੇ?
ਗੱਡੀ ਛੱਡ ਗਏ ਜੀ ਇੱਥੇ ਆਪਣੀ।
ਕੋਈ ਸੱਟ ਫੇਟ ਲੱਗੀ ਤਾਂ ਤੁਹਾਡੇ?
ਸੱਟ ਪੇਟ ਨਹੀਂ ਆਪਣੇ ਲੱਗੀ ਆ, ਚਾਚਾ ਜੀ ਦਾ ਪੈਰ ਤੋੜ ਗਿਆ ਅਤੇ ਦੋਨਾਂ ਜਣਿਆਂ ਦੇ, ਇੱਕ ਚਾਚੀ ਜੀ ਦੇ ਪੇਟ 'ਤੇ ਲੱਗੀ ਆ ਗੋਲੀ ਅਤੇ ਇੱਕ ਆਪਣਾ ਰਿਸ਼ਤੇਦਾਰ ਹੀ ਮੁੰਡਾ, ਉਹਦੇ ਪੱਟ 'ਤੇ ਲੱਗੀ ਹੈ ਜੀ।
ਲੇਡੀਜ਼ ਨਾਲ ਵੀ ਕੋਈ ਬਦਤਮੀਜ਼ੀ ਕੀਤੀ ਜਾਂ ਕੋਈ ਅਹ,
ਲੇਡੀਜ਼ਾਂ ਦੇ ਗਲ ਪੈਂਦੇ, ਪਰ ਲੇਡੀਜ਼ ਅਸੀਂ ਲੁਕਾ ਲਈਆਂ ਸੀ ਜੀ। ਉਹਨਾਂ ਨੂੰ ਲੁਕਾ ਕੇ ਮੰਜਿਆਂ ਮੰਜਿਆਂ ਥੱਲੇ, ਸਾਈਡਾਂ ਥੱਲੇ ਕਰਤਾ ਕਿ ਨਹੀਂ, ਬਚਾਅ ਕਰੋ ਆਪਣਾ। ਬਾਕੀ ਉਹ ਘੱਟ ਨਹੀਂ ਕਰਦੇ ਜੀ।
ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਅੱਧਾ ਪੌਣਾ ਘੰਟਾ ਬਾਅਦ 'ਚ ਰਾਤ ਕੋਈ ਦਸ ਸਾਢੇ ਦਸ ਵਜੇ ਫਿਰ ਦੋ ਤਿੰਨ ਗੱਡੀਆਂ ਦੇ ਬੰਦੇ ਆਏ ਆ। ਇਹਨਾਂ ਆ ਕੇ ਉਹ ਲਲਕਾਰੇ ਮਾਰ ਕੇ ਤੇ ਉੱਥੋਂ ਫਿਰ ਇਹਨਾਂ ਦੇ ਘਰ ਦੇ ਫਾਇਰ ਕੀਤੇ ਆ, ਜਿਹਦੇ ਵਿੱਚ ਗੋਪਾਲ ਸਿੰਘ ਪੁੱਤਰ ਵੀਰ ਸਿੰਘ ਵਾਸੀ, ਉਹਦੇ ਖੱਬੇ ਪੱਟ ਤੇ ਗੋਲੀ ਲੱਗੀ, ਉਹ ਜ਼ਖਮੀ ਹੋਇਆ, ਜਿਹਨੂੰ ਗੁਰੂ ਬਾਬਾ ਜੀ ਦੇ ਹਸਪਤਾਲ ਇੱਥੇ ਦਾਖਲ ਕਰਾਇਆ, ਜੇਰੇ ਇਲਾਜ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ, ਰੇਡ ਕਰਾਏ ਜਾ ਰਹੇ, ਗ੍ਰਿਫਤਾਰ ਕਰਕੇ ਇਹਨਾਂ ਨੂੰ ਜਲਦੀ ਜਲਦੀ ਜੇਲ੍ਹ 'ਚ ਭੇਜਿਆ ਜਾਏਗਾ।
ਕਿੰਨੇ ਜਣੇ ਦਾ ਪਰਚਾ ਦਰਜ ਹੋਇਆ?
ਇਹ ਮੁਕੱਦਮਾ ਦਸ ਜਣਿਆਂ ਦੇ ਬਾਈ ਨੇਮ ਆ, ਇਹਦੇ ਸੱਤ ਅੱਠ ਜਿਹੜੇ ਆ ਅਨਨੋਨ ਆ ਜੀ।
ਔਰਤਾਂ ਵੀ ਵਿੱਚ ਸ਼ਾਮਲ ਹੈ?
ਇਹਦੇ 'ਚ ਦੋ ਔਰਤਾਂ ਹੈਗੀਆਂ ਨੇ ਜੀ।
ਸਰ, ਕੋਈ ਬਰਾਮਦਗੀ ਮੌਕੇ ਤੇ ਕੋਈ ਰਿਵਾਲਵਰ?
ਅਹ ਬੜਾ ਦੋ ਅ, ਬਾਰਾਂ ਬੋਰ ਦੇ ਖੋਲ ਨੇ ਤੇ ਚਾਰ ਦੂਜੇ ਖੋਲ ਨੇ ਜੀ, ਛੇ ਖੋਲ ਮਿਲੇ ਨੇ।
ਪੁਲਿਸ ਪਾਰਟੀ ਰਾਤੀ ਮੌਕੇ ਤੇ ਪਹੁੰਚ ਗਈ?
ਅ, ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਕੇ ਜਾ ਕੇ ਸਾਰਾ ਮੌਕਾ ਵੇਖ ਕੇ ਫਿਰ ਉਹਨਾਂ ਦੇ ਬਿਆਨ 'ਤੇ ਮੁਕੱਦਮਾ ਦਰਜ ਕੀਤਾ ਗਿਆ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।